ਇਹਨਾਂ CCTV ਤਸਵੀਰਾਂ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ। ਇਸ ਸ਼ਾਤਿਰ ਔਰਤ ਵੱਲੋਂ ਅਜਿਹੀ ਹਰਕਤ ਕੀਤੀ ਗਈ ਕਿ ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ। ਤਾਂ ਦੇਖਿਆ ਜਾ ਸਕਦਾ ਹੈ CCTV video ਦੇ ਵਿੱਚ ਇੱਕ ਬੈਂਚ ਦੇ ਉੱਤੇ ਬਜ਼ੁਰਗ ਵਿਅਕਤੀ ਬੈਠਾ ਹੁੰਦਾ ਤੇ ਉਸ ਦੇ ਨਾਲ ਹੀ ਪਿੰਕ ਸੂਟ ਵਾਲੀ ਔਰਤ ਬੈਠੀ ਸੀ। ਤਾਂ ਪੂਰੀ ਨਜ਼ਰ ਜਿਹੜੀ ਆ ਇਸ ਔਰਤ ਦੀ ਬਜ਼ੁਰਗ ਦੇ ਬੈਗ ਤੇ ਹੁੰਦੀ ਆ, ਜਿਸ ਨੇ ਪਹਿਲਾਂ ਬਜ਼ੁਰਗ ਦੇ ਬੈਗ ਦੇ ਉੱਤੇ ਕਿਸੇ ਨੁਕੀਲੀ ਚੀਜ਼ ਦੇ ਨਾਲ ਕੱਟ ਲਗਾਇਆ, ਤਾਂ ਉਸ ਤੋਂ ਬਾਅਦ ਪੂਰੀ ਨਜ਼ਰ ਇਸ ਦੇ ਵੱਲੋਂ ਰੱਖੀ ਜਾਂਦੀ ਆ। ਹਾਲਾਂਕਿ ਬਜ਼ੁਰਗ ਬਾਰ-ਬਾਰ ਆਪਣਾ ਬੈਗ ਦੇ ਵਿੱਚੋਂ ਪੈਸੇ ਵੀ ਗਿਣ ਰਿਹਾ ਹੈ, ਤਾਂ ਜਿਵੇਂ ਹੀ ਦੁਕਾਨ ਤੋਂ ਖਰੀਦਦਾਰੀ ਕਰਦਾ ਹੈ ਤਾਂ ਖੜਾ ਹੁੰਦਾ ਹੈ ਪੈਸੇ ਦੇਣ ਦੇ ਲਈ ਸ਼ਾਇਦ, ਤਾਂ ਇੰਨੇ ਦੇ ਵਿੱਚ ਇਹ ਔਰਤ ਵੀ ਉਸ ਬਜ਼ੁਰਗ ਦੇ ਨਾਲ ਖੜੀ ਹੁੰਦੀ ਹੈ, ਤਾਂ ਉਸਦੇ ਬੈਗ ਦੇ ਵਿੱਚ ਹੱਥ ਪਾ ਕੇ 50,000 ਰੁਪਏ ਇਸ ਦੇ ਵੱਲੋਂ ਕੱਢ ਲਏ ਗਏ। ਤਾਂ ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ। ਜਦੋਂ CCTV video ਦੇਖੀ ਤਾਂ ਹਰ ਕੋਈ ਹੈਰਾਨ ਹੋ ਗਿਆ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਔਰਤ ਦੇ ਵੱਲੋਂ ਇਸ ਹਰਕਤ ਨੂੰ ਅੰਜਾਮ ਦਿੱਤਾ ਗਿਆ। ਤਾਂ ਬਜ਼ੁਰਗ ਦਾਰਾ ਸਿੰਘ ਨੇ ਦੱਸਿਆ ਕਿ ਬਰਨਾਲਾ ਤੋਂ ਇੱਕ ਬੈਂਕ ਤੋਂ 1 ਲੱਖ ਰੁਪਏ ਉਸਨੇ ਕਢਾਏ ਸੀ, ਤਾਂ ਜਿਸ ਦੇ ਬਾਅਦ ਆਪਣੇ ਘਰ ਦਾ ਸਮਾਨ ਲੈਣ ਦੇ ਲਈ ਦੁਕਾਨ ਤੇ ਪਹੁੰਚਿਆ। ਜਦ ਸਮਾਨ ਲੈਣ ਦੇ ਬਾਅਦ ਉਸਨੇ ਆਪਣੀ ਜੇਬ ਤੋਂ 1000 ਰੁਪਏ ਦੁਕਾਨਦਾਰ ਨੂੰ ਦਿੱਤੇ। ਇਸੇ ਦੌਰਾਨ ਇੱਕ ਅਣਜਾਣ ਔਰਤ ਉਸਦੇ ਕੋਲ ਖੜੀ ਸੀ, ਤਾਂ ਹਾਲਾਂਕਿ ਉਸ ਨੂੰ ਦੂਰ ਹਟਣ ਦੇ ਵੀ ਲਈ ਕਿਹਾ ਜਾਂਦਾ ਹੈ, ਤਾਂ ਬਾਅਦ ਵਿੱਚ ਜਦੋਂ ਉਹ ਆਪਣੀ ਗੱਡੀ ਦੇ ਵਿੱਚ ਜਾ ਕੇ ਬੈਠਣ ਲੱਗਿਆ ਤਾਂ ਉਸਦਾ ਮੋਬਾਈਲ ਫੋਨ ਹੇਠਾਂ ਡਿੱਗ ਗਿਆ। ਜਦੋਂ ਉਸਨੇ ਦੇਖਿਆ ਤਾਂ ਉਸਦਾ ਪਰਸ ਕੱਟਿਆ ਹੋਇਆ ਸੀ, ਤਾਂ ਪੈਸੇ ਵਿੱਚੋਂ ਗਾਇਬ ਸੀ। ਤਾਂ ਉਸਨੇ ਦੱਸਿਆ ਕਿ ਉਕਤ ਮਹਿਲਾ ਨੇ ਲਗਭਗ 50,000 ਰੁਪਏ ਉਸਦੇ ਕੱਢੇ ਨੇ ਤਾਂ ਫਰਾਰ ਹੋ ਗਈ। ਤਾਂ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ। ਤਾਂ ਪੁਲਿਸ ਤੇ ਅਪੀਲ ਜਿਹੜੀ ਕੀਤੀ ਗਈ ਹੈ ਕਿ ਜਲਦ ਇਸ ਔਰਤ ਨੂੰ ਫੜਿਆ ਜਾਵੇ ਤਾਂ ਉਸਦੇ ਪੈਸੇ ਰਿਕਵਰ ਕਰਵਾਏ ਜਾਣ।
ਮੇਰਾ ਨਾਮ ਦਾਰਾ ਸਿੰਘ ਹੈ, ਪਿੰਡ ਬਖਤਗੜ੍ਹ ਤੋਂ ਜੀ। ਤੇ ਮੈਂ ਪੈਸੇ ਬੈਂਕ ਚੋਂ ਕਢਾ ਕੇ ਲਿਆ ਸੀ। ਉਸ ਤੋਂ ਬਾਅਦ ਮੈਂ ਆ ਕੇ ਭਗਤ ਸਿੰਘ ਦੇ ਬੁੱਤ ਕੋਲ ਆ ਜਿਹੜੀ ਵੀਜ਼ੇ ਦੀ ਦੁਕਾਨ ਆ, ਉੱਥੇ ਆ ਕੇ ਬਹਿ ਗਿਆ। ਜਦੋਂ ਮੈਂ ਸੌਦਾ ਲਿਆ ਤਾਂ ਉੱਥੇ ਇੱਕ ਮੇਰੇ ਸੱਜੇ ਪਾਸੇ ਜਨਾਨੀ ਬਹਿ ਗਈ ਤੇ ਸੌਦਾ ਲੈ ਕੇ ਮੈਂ ਜਦੋਂ ਆਪਣਾ ਪਰਸ ਖੋਲ੍ਹਿਆ, ਬੈਗ, ਤਾਂ ਉਹਦੇ ਵਿੱਚੋਂ ਮੈਂ 10,000 ਦੀ ਗੁੱਟੀ ਕੱਢ ਕੇ 1000 ਰੁਪਇਆ ਉਹਨਾਂ ਨੂੰ ਦੇ ਤਾ। ਉਦੋਂ ਖੋਲ੍ਹਿਆ, ਫਿਰ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕੱਟ ਕਿਵੇਂ ਲੱਗ ਗਏ। ਜਦੋਂ ਮੈਂ ਖੜ੍ਹਾ ਲੰਘਣ ਲੱਗਿਆ ਕਰ ਵੀ ਮੈਂ ਉਹਨੂੰ ਕਿਹਾ ਵੀ ਤੇ ਵੀ ਮਾੜਾ ਜਿਹਾ ਪਿੱਛੇ ਹਟ ਜਾ, ਤੇ ਉਹ ਪਿੱਛੇ ਨਹੀਂ ਹਟੀ। ਤੇ ਜਦੋਂ ਅਸੀਂ ਗਾਹਾਂ ਜਾ ਕੇ ਮੈਂ ਗਿਆ, ਗੱਡੀ 'ਚ ਬੈਠਿਆ, ਤਾਂ ਉਹ ਇੱਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ, ਉੱਥੋਂ ਮੇਰਾ ਮੋਬਾਇਲ ਵਿੱਚ ਸੀ, ਮੋਬਾਇਲ ਡਿੱਗ ਪਿਆ ਆਪਣੀ ਸ਼ੀਟ 'ਤੇ। ਮੈਂ ਸ਼ੀਟ ਨੇ ਦੇਖਿਆ, ਮੈਂ ਕਿਹਾ ਮੋਬਾਇਲ ਮੇਰਾ ਇਹਦੇ ਵਿੱਚ ਸੀ। ਜਦੋਂ ਮੈਂ ਮੋਬਾਇਲ ਚੱਕ ਕੇ ਦੇਖਦਾ, ਉਹ ਮੈਂ ਕੱਟ ਦੇਖ ਲਿਆ ਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ, ਲੱਕੀ ਨੂੰ, ਵੀ ਆ ਮੇਰੇ ਤਾਂ ਪੈਸੇ ਕੱਟ ਆ, ਕੱਟ ਮਾਰਿਆ, ਪੈਸੇ ਨਿਕਲ ਗਏ। ਯਾਨੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ ਦੋ ਜਗ੍ਹਾ ਪਾਏ ਸੀ। ਇੱਕ ਵਾਲੇ 50,000 ਰੁਪਈਆ, 50,000 ਰੁਪਈਆ ਜਿਹੜਾ ਸੀ ਉਹ ਕੱਢ ਲਿਆ ਉਹਨੇ। ਉੱਪਰ ਟੋਟਲ ਤਾਂ 1.5 ਲੱਖ ਵਾਂਗੂ ਰੁਪਈਆ ਸੀਗਾ ਮੇਰਾ, ਤੇ ਉਹਦੇ 'ਚੋਂ ਮੈਂ ਥੋੜ੍ਹਾ 20,000 ਦੇ ਵੀ ਆਇਆ ਸੀ ਤੇ ਉਹ ਤੋਂ ਬਾਅਦ 50 ਕੱਢ ਲਿਆ। ਤੇ ਅਸੀਂ ਫਿਰ ਉਹਦੀ ਦੁਕਾਨ 'ਤੇ ਆ ਗਏ। ਸਾਡੇ ਆਉਣ ਤੋਂ ਬਾਅਦ 'ਚ ਦੁਕਾਨ 'ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਭੁੱਜਿਆ ਵੀ, ਪਰ ਮੋਟਰਸਾਈਕਲ ਲੈ ਕੋਈ ਪਤਾ ਨਹੀਂ ਲੱਗਿਆ। ਅਸੀਂ ਮੰਗ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਨੁਕਸਾਨ ਹੋਇਆ, ਉਹ ਸਾਨੂੰ ਪੈਸੇ ਦਵਾਏ ਜਾਣ, ਕਿਉਂ ਸਾਡੇ ਕਮਾਈ ਦੇ ਪੈਸੇ ਸੀ ਉਹ। ਤੇ ਪਰ ਮੇਰੇ ਬੈਗ ਪਰਸ ਕੱਟਿਆ ਵਾ, ਮੈਂ ਦੇਖ ਆਇਆ ਜੀ।
ਜੀ, ਇਹ ਕੱਲ੍ਹ ਇਹ ਘਟਨਾ ਵਾਪਰੀ ਆ। ਦੋ ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਅਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਅਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ 50,000 ਰੁਪਏ ਕੈਸ਼ ਦੱਸਿਆ। ਅਤੇ ਅਸੀਂ ਇਹਨਾਂ ਦੇ FIR ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। SHO Barnala ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ CCTV checking ਦੀਆਂ ਅਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ ਅਤੇ ਜਿਹੜੀਆਂ ਦੋਸ਼ਣ ਔਰਤਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜ੍ਹਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜ੍ਹਾ ਉਹਨੂੰ ਕੌਸ਼ੀਅਸ ਰਹਿਣ। ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ, ਉਹਦੇ 'ਤੇ ਨਿਗਾਹ ਰੱਖਣ ਅਤੇ ਕੋਈ ਵੀ ਇਹੋ ਜਿਹੀ ਜਾਣਕਾਰੀ ਹੁੰਦੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨ।
ਠੀਕ ਹੈ।